ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal Kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਚਾਰ ਅਪ੍ਰੈਲ ਦਾ ਦਿਨ ਹੋ ਗਿਆ ਤੇ ਕਣਕਾਂ ਜਿਹੜੀਆਂ ਹੈਗੀਆਂ ਆਪਣੀਆਂ ਹੁਣ ਦਿਨ ਬਾਏ ਦਿਨ, ਘੰਟੇ ਬਾਏ ਘੰਟੇ ਰੰਗ ਵਟਾਉਣਾ ਸ਼ੁਰੂ ਕਰ ਦੇਣਗੀਆਂ। ਜਿਵੇਂ ਜਿਵੇਂ ਤਾਪਮਾਨ ਅੱਪ ਜਾਊਗਾ ਤਾਂ ਕਣਕਾਂ ਦੇ ਨਾਲ ਨਾਲ ਜਿਹੜੀ ਵੀ ਬਨਸਪਤੀ ਹੈਗੀ ਆ ਉਹਨੇ ਸੁੱਕਣਾ ਹੈਗਾ। ਤਾਂ ਆਪਾਂ ਨੂੰ ਕੀ ਹੁੰਦਾ, ਹਰੇਕ ਸਾਲ ਕਣਕ ਦੀ ਫਸਲ ਨੂੰ ਜਿਹੜੀ ਹੁੰਦੀ ਆ ਅੱਗ ਲੱਗਣ ਦੀਆਂ ਦੁਰਘਟ ਦੁਰਘਟਨਾਵਾਂ ਜਿਹੜੀਆਂ ਹੈਗੀਆਂ ਦੇਖਣ ਨੂੰ ਮਿਲਦੀਆਂ, ਤੇ ਉਹਨਾਂ ਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜਾ ਵੀ ਕਿਸਾਨ ਵੀਰ ਇਹ ਅੱਜ ਦੀ ਵੀਡੀਓ ਦੇਖ ਰਿਹਾ, ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤਾਂ ਸਭ ਤੋਂ ਪਹਿਲਾ ਕੰਮ ਜਿਹੜਾ ਹੈਗਾ, ਆਪਣੇ ਖੇਤ ਦੇ ਵਿੱਚ ਜਿਹੜਾ ਕੋਈ ਟਰਾਂਸਫਾਰਮਰ ਹੈਗਾ ਜਾਂ ਕੋਈ ਜੋੜਾ ਖੰਭਾ ਹੈਗਾ ਤੁਹਾਡੇ ਖੇਤ ਦੇ ਵਿੱਚ, ਉਹਦੇ ਥੱਲਿਓਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਆਪਾਂ ਨੇ ਕਣਕ ਦੀ ਕਟਾਈ ਕਰਨੀ ਆ। ਜਿਹੜਾ ਵੀ ਥੋੜ੍ਹਾ ਬਹੁਤਾ ਉੱਥੇ ਘਾਹ ਫੂਸ ਹੈਗਾ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਗੋਡੀ ਕਰਕੇ ਰੱਖਣਾ। ਕਿਸੇ ਖੇਤ ਦੇ ਵਿੱਚ ਕੋਈ ਤਾਰ ਢਿੱਲੀ ਤੁਹਾਨੂੰ ਨਜ਼ਰ ਆਉਂਦੀ ਆ ਤਾਂ ਉਹਦੀ ਜਿਹੜੀ ਹੈਗੀ ਆ ਸੂਚਨਾ ਬਿਜਲੀ ਮਹਿਕਮੇ ਨਾਲ ਜਿਹੜੀ ਹੈਗੀ ਸਾਂਝੀ ਕਰੋ, ਤਾਂ ਜੋ ਕਿਸੇ ਵੀ ਘਟਨਾ ਨੂੰ ਹੋਣ ਤੋਂ ਬਚਾਇਆ ਜਾ ਸਕੇ। ਤੇ ਘਰਾਂ ਦੇ ਵਿੱਚ ਜਿਹੜੇ ਕਿਸਾਨ ਵੀਰਾਂ ਕੋਲ ਟਰੈਕਟਰ ਦੀ ਦਾਤ ਬਖਸ਼ੀ ਹੋਈ ਹੈ ਮਹਾਰਾਜ ਨੇ, ਉਹ ਆਪਣਾ ਜਿਹੜਾ ਹਲ ਪਾ ਕੇ ਰੱਖੋ, ਟੈਂਕੀਆਂ ਫੁੱਲ ਕਰਕੇ ਰੱਖੋ ਤੇਲ ਦੀਆਂ, ਤੇ ਪਾਣੀ ਵਾਲੇ ਟੈਂਕਰ ਹੋ ਗਏ, ਜਿਵੇਂ ਸਪਰੇਅ ਵਾਲੇ ਪੰਪ ਹੁੰਦੇ ਆਪਾਂ ਟਰੈਕਟਰ ਦੇ ਪਿੱਛੇ ਪਾ ਕੇ ਕਰਦੇ ਹਾਂ, ਉਹ ਸਾਰੇ ਭਰ ਕੇ ਰੱਖੋ। ਤੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜਾ ਖਾਲ ਆਪਣੇ ਹੈਗੇ ਆ ਜਾਂ ਆਪਾਂ ਚੁਬੱਚੇ ਬਣਾਏ ਹੋਏ ਆ, ਡਿੱਗੀਆਂ ਬਣਾਈਆਂ ਹੋਈਆਂ, ਉਹਨਾਂ ਦੇ ਵਿੱਚ ਪਾਣੀ ਭਰ ਕੇ ਰੱਖੋ, ਤਾਂ ਜੋ ਲੋੜ ਪੈਣ ਤੇ ਆਪਾਂ ਨੂੰ ਜਿਹੜਾ ਹੈਗਾ ਸਹੀ ਸਮੇਂ ਤੇ ਜਿਹੜਾ ਹੈਗਾ ਪਾਣੀ ਮੁਹੱਈਆ ਹੋ ਸਕੇ। ਤੇ ਗ੍ਰੰਥੀ ਸਿੰਘ ਦਾ ਜਿਹੜਾ ਹੈਗਾ ਨੰਬਰ ਤੁਹਾਡੇ ਫੋਨ ਦੇ ਵਿੱਚ ਹੋਣਾ ਚਾਹੀਦਾ। ਕਿਸੇ ਟਾਈਮ ਵੀ ਜਿਹੜਾ ਹੈਗਾ ਜੇਕਰ ਰੱਬ ਨਾ ਕਰੇ ਅਣਹੋਣੀ ਹੁੰਦੀ ਆ ਤਾਂ ਨਾਲ ਦੀ ਨਾਲ ਜਿਹੜਾ ਹੈਗਾ ਅਨਾਉਂਸਮੈਂਟ ਕਰਕੇ ਜਿਹੜਾ ਆਪਾਂ ਇਸ ਇਹਨਾਂ ਚੀਜ਼ਾਂ ਦੇ ਉੱਪਰ ਕਾਬੂ ਪਾ ਸਕਦੇ ਹਾਂ। ਤਾਂ ਕਿਸਾਨ ਵੀਰੋ, ਕਈ ਵਾਰ ਦੇਖਣ ਨੂੰ ਕੀ ਹੁੰਦਾ, ਜਦੋਂ ਆਪਾਂ ਘਰ ਦੇ ਵਿੱਚ ਚੁੱਲ੍ਹਾ ਜਾਂ ਕੋਈ ਤੰਦੂਰ ਬਾਲਦੇ ਹਾਂ ਤਾਂ ਭੈਣਾਂ ਬੀਬੀਆਂ ਕੀ ਕਰਦੀਆਂ, ਸੁਆਹ ਜਿਹੜੀ ਹੁੰਦੀ ਆ ਆਪਾਂ ਚੱਕ ਕੇ ਰੂੜੀ ਦੇ ਉੱਪਰ ਸੁੱਟ ਦਿੰਦੇ ਹਾਂ, ਤੇ ਉਹ ਜਿਹੜੀ ਹੈਗੀ ਆ ਧੁਖਦੀ ਧੁਖਦੀ ਕਈ ਕਿੱਲੇ ਸਾੜਨ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੀ ਆ। ਤਾਂ ਇੱਦਾਂ ਦੀ ਇੱਕ ਜਿਹੜਾ ਹੈਗਾ ਕੰਮ ਨਹੀਂ ਕਰਨੇ। ਭੈਣਾਂ ਬੀਬੀਆਂ ਨੂੰ ਮੇਰੀ ਬੇਨਤੀ ਹੈਗੀ ਆ, ਜੇਕਰ ਤੁਸੀਂ ਕੋਈ ਚੁੱਲ੍ਹਾ ਜਾਂ ਤੰਦੂਰ ਬਾਲਦੇ ਹੋ ਤਾਂ ਉਹਦੀ ਸੁਆਹ ਜਿਹੜੀ ਹੈਗੀ ਆ ਬਾਹਰ ਕੱਢ ਕੇ ਉਹਨੂੰ ਬੁਰਕ ਕੇ ਚੰਗੀ ਤਰ੍ਹਾਂ ਪਾਣੀ ਪਾ ਕੇ ਤਾਂ ਫਿਰ ਹੀ ਜਿਹੜਾ ਹੈਗਾ ਉਹਨੂੰ ਬਾਹਰ ਕੱਢਿਆ ਜਾਵੇ। ਅਦਰਵਾਈਜ਼ ਤੁਸੀਂ ਇਕੱਠੀ ਕਰਕੇ ਉਹਨੂੰ ਰੱਖੀ ਜਾਓ ਤੇ ਜਦੋਂ ਜਿਹੜਾ ਹੈਗਾ ਸੀਜ਼ਨ ਆਫ ਹੋਊਗਾ ਆਪਣੇ ਖੇਤ ਦੇ ਵਿੱਚ ਤੁਸੀਂ ਉਹਨੂੰ ਪਾ ਲਿਓ, ਰੂੜੀ ਦੇ ਵਿੱਚ ਮਿਲਾ ਲਿਓ। ਹਾਲ ਦੀ ਘੜੀ ਜਿਹੜੀ ਹੈਗੀ ਆ ਉਹਨੂੰ ਇੱਦਾਂ ਨਹੀਂ ਕਰਨਾ।
ਤਾਂ ਕਿਸਾਨ ਵੀਰੋ, ਆਪਣਾ ਜਿਹੜਾ ਖੇਤ ਦੇ ਵਿੱਚ ਕੋਈ ਕੰਮ ਕਰਦੇ ਹਾਂ ਤਾਂ ਆਪਾਂ ਕਹਿੰਦੇ ਹਾਂ ਚਲੋ ਯਾਰ ਘਰੇ ਕੀ ਜਾਣਾ, ਇੱਥੇ ਖੇਤ ਦੇ ਵਿੱਚ ਹੀ ਜਿਹੜਾ ਹੈਗਾ ਅੱਗ ਬਾਲ ਲੈਂਦੇ ਹਾਂ। ਇੱਦਾਂ ਦਾ ਕੰਮ ਨਹੀਂ ਕਰਨਾ। ਜੇਕਰ ਐਮਰਜੈਂਸੀ ਹੈਗੀ ਵੀ ਆ ਤਾਂ ਕੋਠੇ ਦੇ ਅੰਦਰ ਜਿਹੜੇ ਆਪਾਂ ਮੋਟਰ 'ਤੇ ਬਣਾਏ ਹੁੰਦੇ ਆ, ਉਹਨਾਂ ਦੇ ਅੰਦਰ ਹੀ, ਵੈਸੇ ਤਾਂ ਨਾ ਹੀ ਇਹ ਕੰਮ ਕਰਿਆ ਜਾਵੇ, ਜੇਕਰ ਨਹੀਂ ਸਰਦਾ ਤਾਂ ਆਪਣਾ ਕੰਮ ਕਰਕੇ ਜਿਹੜਾ ਹੈਗਾ ਤੁਸੀਂ ਚਾਹ ਪਾਣੀ ਬਣਾਉਣਾ, ਉਸ ਤੋਂ ਬਾਅਦ ਚੰਗੀ ਤਰ੍ਹਾਂ ਜਿਹੜਾ ਹੈਗਾ ਪਾਣੀ ਪਾ ਕੇ ਉਸ ਅੱਗ ਨੂੰ ਬੁਝਾ ਦੇਣਾ, ਤਾਂ ਜੋ ਕਿਸੇ ਤਰ੍ਹਾਂ ਦੀ ਅਣਹੋਣੀ ਘਟਨਾ ਨਾ ਹੋਵੇ। ਤਾਂ ਖੇਤ ਦੇ ਵਿੱਚ ਜਿਹੜਾ ਹੈਗਾ ਬੀੜੀ, ਸਿਗਰਟ ਜਾਂ ਖਾਸ ਕਰਕੇ ਨਸ਼ੇੜੀਆਂ ਦਾ ਖਿਆਲ ਜ਼ਰੂਰ ਰੱਖਿਓ, ਕਿਉਂਕਿ ਹਰੇਕ ਸਾਲ ਬੜੀ ਵਾਰ ਹੁੰਦਾ, ਆਪਣੀਆਂ ਹਰਕਤਾਂ ਜਿਹੜੀਆਂ ਹੈਗੀਆਂ ਬੰਦੇ ਕਰਦੇ ਆ। ਤਾਂ ਹੁਣ ਜਿਹੜੇ ਦਿਨ ਰਹਿੰਦੇ ਹੈਗੇ ਆਪਾਂ ਨੂੰ ਸੁਚੇਤ ਹੋਣਾ ਪੈਣਾ, ਆਪਣੇ ਖੇਤ ਦਾ ਲਗਾਤਾਰ ਜਿਹੜਾ ਹੈਗਾ ਨਿਰੀਖਣ ਕਰਦੇ ਰਹੋ। ਇਹ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ, ਚਾਹੇ ਕੋਈ ਖੇਤੀ ਕਰਦਾ ਚਾਹੇ ਨਹੀਂ ਕਰਦਾ, ਰੋਟੀ ਹਰੇਕ ਹਰੇਕ ਭਰਾ ਖਾ ਕੇ ਸੌਂਦਾ ਹੈਗਾ। ਤਾਂ ਕਿਸਾਨ ਦਾ ਜਿਹੜਾ ਹੈਗਾ ਇੱਥੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਤਾਂ ਜੋ ਆਪਾਂ ਜਿਹੜਾ ਹੈਗਾ ਮਿਲ ਕੇ ਇੱਕ ਕਿਸਾਨ ਜੇਕਰ ਖੁਸ਼ਹਾਲ ਹੈਗਾ ਤਾਂ ਆਪਣਾ ਦੇਸ਼ ਖੁਸ਼ਹਾਲ ਹੈਗਾ, ਹਰੇਕ ਇਨਸਾਨ ਖੁਸ਼ਹਾਲ ਹੈਗਾ। ਆਪਾਂ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਣਾ ਹੈਗਾ ਅਤੇ ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਅਹਿਮ ਯੋਗਦਾਨ ਆਪਾਂ ਇਸ ਤਰੀਕੇ ਚੰਗੇ ਇਨਸਾਨ ਬਣ ਕੇ ਆਪਾਂ ਨਿਭਾ ਸਕਦੇ ਹਾਂ। ਅਤੇ ਉਮੀਦ ਕਰਦਾ ਅੱਜ ਦੀ ਵੀਡੀਓ ਇਹ ਗੱਲਾਂ ਜਿਹੜੀਆਂ ਹੈਗੀਆਂ ਕੋਈ ਟੋਪਿਕ 'ਤੇ। ਹਾਂ ਕਿਸਾਨ ਵੀਰੋ, ਇੱਕ ਗੱਲ ਹੋਰ, ਆਪਾਂ ਇੰਨਾ ਮਹਿੰਗਾ ਸੰਦ ਲੈ ਲੈਂਦੇ ਹਾਂ, ਤਾਂ ਜਦੋਂ ਉਹ ਸਟਾਰਟ ਨਹੀਂ ਹੁੰਦਾ, ਚਾਹੇ ਉਹ ਟਰੈਕਟਰ ਹੈ ਚਾਹੇ ਤੁਹਾਡੀ ਕੰਬਾਈਨ ਹੈਗੀ ਆ, ਤਾਂ ਕਈ ਵਾਰ ਦੇਖਣ 'ਚ ਆਉਂਦਾ ਹੈਗਾ ਆਪਾਂ ਅਲਟੀਨੇਟਰ ਜਿਹੜਾ ਹੈਗਾ ਪੇਚਕਸ ਨਾਲ ਜਾਂ ਚਾਬੀ ਨਾਲ ਆਪਾਂ ਸਟਾਰਟ ਕਰਦੇ ਹਾਂ। ਅਤੇ ਇਹ ਜਿਹੜਾ ਹੈਗਾ ਆਹ ਦਿਨਾਂ ਦੇ ਵਿੱਚ ਕਣਕ ਦੀ ਫਸਲ ਜਿਹੜੀ ਹੁੰਦੀ ਆ ਬਰੂਦ ਹੁੰਦੀ ਆ, ਅਤੇ ਇਸ ਬਰੂਦ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ? ਇੰਨਾ ਮਹਿੰਗਾ ਸੰਦ ਲਿਆ ਆਪਾਂ ਨੇ, ਤਾਂ ਉਹ ਜਿਹੜਾ ਆਪਾਂ ਬੈਟਰੀ ਦਾ ਜਿਹੜਾ ਹੈਗਾ ਇੰਤਜ਼ਾਮ ਜ਼ਰੂਰ ਕਰਕੇ ਰੱਖੀਏ, ਨਵੀਂ ਬੈਟਰੀ ਆਪਾਂ ਪਵਾ ਕੇ ਰੱਖੀਏ ਆਪਣੇ ਸੰਦ ਉੱਪਰ, ਚਾਹੇ ਤੁਹਾਡੀ ਕੰਬਾਈਨ ਹੈਗੀ ਆ ਚਾਹੇ ਕੋਈ ਟਰੈਕਟਰ ਹੈਗਾ, ਤਾਂ ਤਾਂ ਜੋ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਆਪਣਾ। ਤਾਂ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਕਈ ਟੋਪਿਕ ਰਹਿ ਗਏ ਹੋਣਗੇ, ਉਹ ਤੁਸੀਂ ਜਿਹੜਾ ਹੈਗਾ ਆਪਣਾ ਫਰਜ਼ ਸਮਝ ਕੇ ਸਾਰਿਆਂ ਨੂੰ ਅਵੇਅਰ ਕਰੋ, ਤਾਂ ਜੋ ਕਿਸੇ ਤਰ੍ਹਾਂ ਦਾ ਆਪਣੀ ਫਸਲ ਦਾ ਨੁਕਸਾਨ ਨਾ ਹੋਵੇ, ਕਿਸੇ ਭਰਾ ਦਾ ਨੁਕਸਾਨ ਨਾ ਹੋਵੇ, ਕਿਉਂਕਿ ਫਸਲ ਤੋਂ ਹਰੇਕ ਪਰਿਵਾਰ ਨੂੰ ਆਸ ਹੁੰਦੀ ਆ। ਸਾਰੇ ਕਾਰਜ ਆਪਾਂ ਫਸਲ 'ਤੇ ਹੀ ਕਰਨੇ ਹੈਗੇ ਆ। ਵਿਆਹ ਹੋ ਗਿਆ, ਸ਼ਾਦੀ ਹੋ ਗਈ, ਬੱਚਿਆਂ ਦੀ ਪੜ੍ਹਾਈ ਹੋ ਗਈ ਜਾਂ ਕੋਈ ਹੋਰ ਬਾਜ਼ਾਰ ਦਾ ਲੈਣ ਦੇਣ ਹੈਗਾ, ਤਾਂ ਆਪਾਂ ਜਿਹੜਾ ਡਿਪੈਂਡ ਹੈਗੇ ਆ, ਖੇਤੀ ਤੇ ਡਿਪੈਂਡ ਹੈਗੇ ਆ। ਤਾਂ ਛੇ ਮਹੀਨੇ ਦੀ ਮਿਹਨਤ ਹੈਗੀ ਆ। ਸੋ ਸਾਰਿਆਂ ਨੇ ਆਪਣੇ ਕਿਸਾਨ ਭਰਾਵਾਂ ਦਾ ਆਪਣਾ ਫਰਜ਼ ਸਮਝ ਕੇ ਸਾਥ ਦੇਣਾ ਹੈ। ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਤੁਹਾਨੂੰ ਦਿਸਕ ਦਿਖਦਾ ਹੈਗਾ ਤਾਂ ਉਹਦੀ ਚੰਗੀ ਤਰ੍ਹਾਂ ਪੁੱਛ ਪੜਤਾਲ ਕਰੋ, ਤਾਂ ਜੋ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ।